ਸਤਿ ਸ਼੍ਰੀ ਅਕਾਲ ਜੀ। ਆਹ ਇੱਕ ਸਟੇਟਮੈਂਟ ਬੱਬੂ ਮਾਨ ਨੇ ਦਿੱਤੀ ਬਹੁਤ ਵੱਡੀ, ਪਹਿਲਾਂ ਸੁਣਿਓ ਫਿਰ ਕਰਦੇ ਹਾਂ ਗੱਲਬਾਤ ਇਹ ਤੇ ਸਾਰੀ, ਮੈਂ ਵਿਚਲੀ ਵਜ੍ਹਾ ਦੱਸੂ ਤੁਹਾਨੂੰ।
ਜਿੱਦੇ ਕਿਤੇ ਮੈਂ ਪੋਡਕਾਸਟ ਕਰਨ ਲੱਗ ਗਿਆ ਨਾ, ਇਹ ਜਿੰਨੇ ਲੋਕ ਮੇਰੀ ਜ਼ਿੰਦਗੀ 'ਚ ਆਏ ਆ ਔਰ ਮੈਨੂੰ ਪਤਾ ਮੈਂ ਕਿਹਨਾਂ ਕਿਹਨਾਂ ਨੂੰ ਕੰਮ ਦਿੱਤਾ, ਮੈਂ ਮੇਰੇ ਮੂਹਰੇ ਵਿਲਕਦੇ ਬੈਠੇ ਹੁੰਦੇ ਸੀ। ਗੱਲਾਂ ਬਹੁਤ ਲੋ- ਲੋਕੀ ਨਾ ਬਾਅਦ 'ਚ ਵੱਡੀਆਂ ਕਰਨ ਲੱਗ ਜਾਂਦੇ ਆ। ਅਸੀਂ ਤਾਂ ਉੱਦਾਂ ਚਲੋ pindaa ਰਹੇ ਸੰਸਕਾਰੀਆਂ, ਕਈ ਵਾਰੀ ਚੁੱਪ ਕਰ ਜਾਂਦੇ ਹਾਂ। ਜਦੋਂ ਮੈਂ ਦੱਸਣ ਲੱਗ ਗਿਆ ਨਾ, ਚੀਕ ਬਹੁਤ ਵੱਡੀ ਨਿਕਲੂਗੀ, ਇੱਕ ਦੀ ਨਹੀਂ ਕਈਆਂ ਦੀ ਨਿਕਲੂਗੀ।
ਹਾਂਜੀ, ਇਹ ਸਟੇਟਮੈਂਟ ਤਾਂ ਬੱਬੂ ਮਾਨ ਨੇ ਦਿੱਤੀ ਕਿ ਕੁਝ ਸਿੰਗਰ ਜਿਹੜੇ ਬੱਬੂ ਮਾਨ ਕੋਲ ਕੰਮ ਮੰਗਣ ਗਏ ਜਾਂਦੇ ਰਹੇ, ਜਿਨ੍ਹਾਂ ਦਿਨਾਂ 'ਚ ਬੱਬੂ ਮਾਨ ਦੀ ਕੰਪਨੀ ਪੁਆਇੰਟ ਜ਼ੀਰੋ ਹੁੰਦੀ ਸੀਗੀ, ਜਿਹਦੇ ਵਿੱਚ ਇੱਕ ਮਲਟੀ ਕੈਸਟ ਆਉਂਦੀ ਸੀ, ਨਵੇਂ ਸਾਲ ਤੇ ਪ੍ਰੋਗਰਾਮ ਕਰਦੇ ਹੁੰਦੇ ਸੀ, ਜਿਹਦੇ ਵਿੱਚ ਪਹਿਲਾਂ ਸਰਦਾਰ ਹਾਂ ਬਾਕੀ ਗੱਲਾਂ ਬਾਅਦ 'ਚ ਸੋਹਣੀਏ, ਉੱਚੀਆਂ ਇਮਾਰਤਾਂ, ਇਹ ਸਾਰੇ ਗਾਣੇ, ਚੋਰੀ ਚੋਰੀ ਚਮਕੀਲਾ, ਇਹ ਸਾਰੇ ਗਾਣੇ ਉਸ ਹੀ ਕੈਸਟ ਦੇ ਵਿੱਚ ਆਉਂਦੇ ਹੁੰਦੇ ਸੀਗੇ। ਬੱਬੂ ਮਾਨ ਦਾ ਇੱਕ ਗੀਤ ਹੁੰਦਾ ਸੀਗਾ। ਬਾਕੀ ਸਿੰਗਰਾਂ ਤੇ ਬਾਕੀ ਸਿੰਗਰਾਂ ਨੂੰ ਇਹ ਹੁੰਦਾ ਸੀ ਉਹਨਾਂ ਦਿਨਾਂ 'ਚ ਜੇ ਬੱਬੂ ਮਾਨ ਦੀ ਟੇਪ ਦੇ ਵਿੱਚ ਸਾਡਾ ਗਾਣਾ ਆ ਗਿਆ ਹਨ ਤੇ ਸਾਡੀ ਫੁੱਲ ਚੜ੍ਹਾਈ ਹੋ ਜਾਣੀ ਆ। ਇਹ ਜਾ ਕੇ ਬੱਬੂ ਮਾਨ ਦੇ ਆਫਿਸ ਦੇ ਵਿੱਚ ਬੈਠੇ ਵੀ ਰਹਿੰਦੇ ਸੀ ਤੇ ਮਿੰਨਤਾਂ ਵੀ ਕਰਦੇ ਸੀ, ਸਾਨੂੰ ਇੱਕ ਗੀਤ ਕਰਵਾ ਦਿਓ। ਤੇ ਕਹਿੰਦੇ ਬੱਬੂ ਮਾਨ ਨੇ ਕਦੇ ਨਾ ਨਹੀਂ ਸੀ। ਮੇਰਾ ਮਿੱਤਰ ਖਾਸ ਉਹ ਦੱਸਦਾ ਸੀਗਾ, ਕਹਿੰਦਾ ਬੱਬੂ ਮਾਨ ਨੇ ਸਾਰਿਆਂ ਨੂੰ ਹੀ ਕੰਮ ਦਿੱਤਾ ਜਿਹੜੇ ਮੰਗਣ ਗਏ। ਵਕਤ ਬਦਲਿਆ ਤੇ ਹੁਣ ਆ ਕੇ ਜਦੋਂ ਕੁਝ ਕੁ ਉਹਨਾਂ ਦੇ ਵਿੱਚੋਂ ਸਿੰਗਰ ਅੱਖਾਂ ਦਿਖਾਲਣ ਲੱਗੇ ਪਏ ਆਪਣੇ ਆਪ ਨੂੰ ਹਨਾ, ਦੂਜੇ ਪਾਸੇ ਪਾਲਾ ਬਦਲ ਕੇ ਮਾੜਾ ਚੰਗਾ ਬੋਲਣ ਲੱਗੇ, ਤੇ ਫਿਰ ਬੱਬੂ ਮਾਨ ਨੂੰ ਥੋੜਾ ਜਿਹਾ ਗੁੱਸਾ ਜ਼ਰੂਰ ਆਇਆ ਵੀ ਭਾਈ ਮੈਂ ਹੁਣ ਮੈਂ ਹੁਣ ਜੇ ਬੋਲਣ ਤੇ ਆ ਗਿਆ ਤੇ ਫਿਰ ਇਹਨਾਂ ਨੂੰ ਲੁਕਣ ਨੂੰ ਜਗ੍ਹਾ ਨਹੀਂ ਲੱਭਣੀ। ਇਹ ਗੱਲ ਕਹਿਣੀ ਕਿਉਂ ਪਈ? ਤਾਂ ਕਰਕੇ ਜਦੋਂ ਇਹੋ ਹੀ ਸਿੰਗਰ ਪਾਲਾ ਬਦਲ ਗਏ ਹੈਨਾ, ਮਾੜਾ ਚੰਗਾ ਪਿੱਠ ਪਿੱਛੇ ਕਹਿਣ ਲੱਗ ਪਏ, ਐ ਐ ਕਹਿ ਤੇ ਬੱਬੂ ਮਾਨ ਦੇ ਜਾ ਕੇ ਤਰਲੇ ਪਾਉਂਦੇ ਸੀ ਵੀ ਸਾਡੇ ਗੀਤ ਹੋ ਜਾਣ, ਤੇ ਵੀ ਗੀਤ ਕਰਵਾਏ ਵੀ, ਮੌਕੇ ਵੀ ਦਿੱਤੇ, ਇਹਨਾਂ ਨੂੰ ਕਾਮਯਾਬ ਵੀ ਬਣਾਇਆ, ਤੇ ਫਿਰ ਅੱਕ ਕੇ ਖਿੱਝ ਗਏ। ਹੁਣ ਬੱਬੂ ਮਾਨ ਨੇ ਸਟੇਟਮੈਂਟ ਦਿੱਤੀ ਆ, ਕਹਿੰਦਾ ਜੇ ਨਾ ਹਟੇ ਤਾਂ ਫਿਰ ਚੀਕਾਂ ਵੱਜਣਗੀਆਂ, ਤੇ ਜੇ ਮੈਂ ਤੁਹਾਨੂੰ ਹੋਰ ਦੱਸਦਾ, ਜੇ ਨਾ ਹਟੇ ਤੇ ਫਿਰ ਸਾਹਮਣੇ ਨਾ ਆਉਣਗੇ ਵੀ ਪੱਕਾ। ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਲੱਗੀ। ਧੰਨਵਾਦ।